ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵਕਤ ਖੜ੍ਹੇ ਹਾਂ ਲੁਧਿਆਣੇ ਦੇ ਬੱਸ ਸਟੈਂਡ ਦੇ ਕੋਲ, ਜਿੱਥੇ ਅਕਸਰ ਜਾਮ ਲੱਗਿਆ ਰਹਿੰਦਾ ਆ। ਜਦੋਂ ਵੀ ਇੱਥੇ ਆਈਦਾ ਹਮੇਸ਼ਾ ਜਾਮ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਆ। ਉੱਥੇ ਹੀ ਜਿਹੜੇ ਇੱਥੇ ਪੁਲਿਸ ਮੁਲਾਜ਼ਮ ਨੇ ਅਤੇ ਉਹ ਆਪਣੀ ਡਿਊਟੀ ਆ ਜਿਹੜੀ ਚੰਗੀ ਤਰ੍ਹਾਂ ਨਹੀਂ ਨਿਭਾਉਂਦੇ। ਇੱਦਾਂ ਹੀ ਸਾਡੀ ਇੱਕ ਗੱਡੀ ਖੜ੍ਹੀ ਸੀ ਸਾਈਡ 'ਤੇ ਆਪਣੇ, ਤੁਸੀਂ ਦੇਖੋ ਇੱਥੇ ਗੱਡੀ ਖੜ੍ਹੀ ਆ ਸਾਈਡ 'ਤੇ, ਕੋਈ ਗੱਡੀ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਜਾਮ ਨਹੀਂ ਲੱਗ ਰਿਹਾ। ਅਤੇ ਪੁਲਿਸ ਮੁਲਾਜ਼ਮ ਇੱਥੇ ਆ ਕੇ ਪੈਸੇ ਬਣਾਉਣ ਦੇ ਚੱਕਰ ਦੇ ਵਿੱਚ ਧਮਕੀ ਦੇ ਰਿਹਾ। ਹੁਣ ਆਹ ਗੱਡੀ ਦੇਖੋ ਜੀ, ਰੋਡ ਦੇ ਉੱਤੇ ਖੜ੍ਹੀ ਆ। ਇੱਥੇ ਪੁਲਿਸ ਮੁਲਾਜ਼ਮ ਕੁਛ ਨਹੀਂ ਕਰ ਰਹੇ, ਕਿਉਂਕਿ ਪੈਸਾ ਚੱਲਦਾ, ਰਿਸ਼ਵਤ ਚੱਲਦੀ ਆ, ਤੁਹਾਨੂੰ ਪਤਾ ਲੁਧਿਆਣੇ 'ਚ ਵੱਡੇ ਪੱਧਰ 'ਤੇ। ਅਤੇ ਸਾਡੀ ਗੱਡੀ ਇਸ ਵਕਤ ਸਾਈਡ 'ਤੇ ਖੜ੍ਹੀ ਆ, ਕੋਈ ਇੱਥੇ ਅੜਿੱਕਾ ਨਹੀਂ ਕਿਸੇ ਤਰ੍ਹਾਂ ਦਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪ੍ਰੋਬਲਮ ਨਹੀਂ ਹੈਗੀ। ਪਰ ਪੁਲਿਸ ਮੁਲਾਜ਼ਮ ਲਗਾਤਾਰ ਧਮਕੀਆਂ ਦੇ ਰਿਹਾ, ਕਹਿੰਦੇ ਜੀ ਨਹੀਂ ਤਾਂ ਅਸੀਂ ਚਲਾਨ ਕਰਾਂਗੇ ਅਤੇ ਤੁਸੀਂ ਸਾਨੂੰ ਕੁਛ ਨਾ ਕੁਛ ਸਾਡੀ ਜੇਬ ਗਰਮ ਕਰੋ ਜੀ। ਅਤੇ ਜਦੋਂ ਹੀ ਇਹਨੂੰ ਪਤਾ ਲੱਗਿਆ ਕਿ ਅਸੀਂ ਐਜ਼ ਏ ਪ੍ਰੈਸ ਦੇ ਵਿੱਚ ਆ, ਵੀ ਮੀਡੀਆ ਤੋਂ ਆ, ਅਤੇ ਉਦੋਂ ਹੀ ਦੇਖ ਕੇ ਭੱਜ ਗਿਆ। ਅਤੇ ਇੱਕ ਪੱਕੀ ਸਮਰਾਲਾ ਬੱਸ ਸਟੈਂਡ ਦੇ ਵਿੱਚ ਮੁਲਾਜ਼ਮ ਦੀ ਡਿਊਟੀ ਲੱਗੀ ਹੋਈ ਆ। ਜੇ ਹੁਣ ਤਾਂ ਮੀਡੀਆ ਦਾ ਕੈਮਰਾ ਦੇਖ ਕੇ ਭੱਜ ਗਿਆ, ਪਰ ਇੱਥੇ ਰੋਜ਼ ਇੱਦਾਂ ਲੁੱਟਾਂ ਖਸੁੱਟਾਂ ਹੁੰਦੀਆਂ ਨੇ। ਰੋਜ਼ ਇੱਥੇ ਕੋਈ ਨਾ ਕੋਈ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਆ ਰਿਸ਼ਵਤ ਲੈਣ ਲਈ ਖੜ੍ਹਾ ਹੀ ਹੁੰਦਾ ਆ। ਸੋ ਇਹ ਲੁੱਟ ਭ੍ਰਸ਼ਟਾਚਾਰ ਕਦੋਂ ਖਤਮ ਹੋਏਗਾ ਸਾਡੇ ਸਮਾਜ ਦੇ ਵਿੱਚ? ਇਹ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਸਭ ਪਾਸੇ ਹੀ ਆ। ਪਰ ਅਸੀਂ ਇੱਕ ਪੰਜਾਬੀ ਹੋਣ ਦੇ ਨਾਤੇ ਦੂਸਰਿਆਂ ਲਈ ਖੜ੍ਹਨਾ ਸਾਡਾ ਅਧਿਕਾਰ ਸੀਗਾ, ਅਸੀਂ ਮਾਣ ਮਹਿਸੂਸ ਕਰਦੇ ਸੀ ਦੂਸਰਿਆਂ ਲਈ ਖੜ੍ਹਨਾ। ਉੱਥੇ ਹੀ ਸਾਡੇ ਪੰਜਾਬੀ ਜੋ ਪੁਲਿਸ ਮੁਲਾਜ਼ਮ ਨੇ ਸਾਡੇ ਪੰਜਾਬ ਦੀ ਕਿਤੇ ਨਾ ਕਿਤੇ ਛਵੀ ਆ ਜੋ ਉਹ ਖਰਾਬ ਕਰਦੇ ਜਾ ਰਹੇ ਨੇ। ਇਹਨਾਂ ਭ੍ਰਸ਼ਟਾਚਾਰ ਲੋਕਾਂ ਨੇ ਸਾਡੇ ਪੰਜਾਬ ਨੂੰ ਗੰਧਲਾ ਕੀਤਾ ਹੋਇਆ ਹੈ। ਸੋ ਟੂਡੇ ਨਿਊਜ਼ ਚੈਨਲ ਤੋਂ Jaspal Singh ਸਮਰਾਲਾ ਦੀ ਰਿਪੋਰਟ।